ਆਏ ਹਟੋ ਅਰੇ ਹਟੋ ਅਰੇ ਨਾ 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 ਤੁਸੀਂ ਬੰਦੇ ਕੁੱਟਦੇ ਹੋ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਬੇ ਪਾਪਾ ਕੇ ਹੈ ਆਓ ਕਮਾਨ ਫੜਾ ਜੀ ਇਹਨੂੰ ਕੱਢ ਲਾਓ ਜਿੱਲੇ ਜਿੱਲੇ ਸਵਾਰ ਬਟਾਓ ਹੁਣ ਦਾਦਾਬਾਹ ਦਾਦਾਬਾਹ ਪੁਲਿਸ ਬੰਦੇ ਇਕੱਠੀ ਆ ਸੈਟ ਤੋੜ ਕੇ ਲੈ ਲਾਈ ਲੈ ਆਓ ਓਏ ਫੜ ਕੇ ਰੱਖ ਪੰਜਾਬ ਪਲਾਸ ਅੱਗ ਬੰਦਾ ਗੱਡੀ ਕੇ ਰੋਕ ਗੱਡੀ ਦਾ ਮੂਰੇ ਮੋਟਰਸਾਈਕਲ ਲਾਓ ਮੋਟਰਸਾਈਕਲ ਲਾਓ ਗੱਡੀ ਦਾ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਜਮਰਦਾਬਾਹ ਯਾ ਕੁੱਝ ਮੁਟਾਵਾ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਟੱਕਰ ਨਹੀਂ ਚਲੇਗੀ ਟੱਕਰ ਨਹੀਂ ਚਲੇਗੀ ਨਹੀਂ ਚਲੇਗੀ ਟੱਕਰ ਨਹੀਂ ਚਲੇਗੀ ਮੁਟਾਵਾ ਮੁਟਾਵਾ ਜਮਰਦਾਬਾਹ ਪੰਜਾਬ ਦੇ ਜਮਰਦਾਬਾਹ ਅਸੀਂ ਘੰਟਾ ਪਹਿਲਾਂ ਫੋਨ ਕਰਿਆ ਉਦੋਂ ਕੋਈ ਨਹੀਂ ਆਇਆ ਉਹ ਸਾਡੇ 75 ਬੰਦੇ ਛੱਕਾ ਲੈ ਜਾਂਉਂਦੇ ਨੇ ਨਿਆਰ ਮੈਂ ਤੁਹਾਨੂੰ ਡਰਸ ਦਿਓ ਭਾਜੀ ਤੁਸੀਂ ਰੈਸਟੈਂਟ ਤੋਂ ਮੁੱਸਲ ਉੱਤੇ ਆਈ ਨਹੀਂ ਤੁਸੀਂ ਧੱਕਾ ਕਰਦੇ ਹੋ ਚੱਕ ਲੈ ਗਿਆ ਰਸ਼ਮ ਚੱਕ ਲੈ ਗਿਆ ਕੋਈ ਵੀ ਕੋਈ ਵੀ ਪੜ੍ਹ ਤੁਸੀਂ ਚੱਕ ਰਹੇ ਹੋ ਭਾਜੀ ਪੱਥਰ ਤਾਂ ਨਹੀਂ ਆਜ ਕੰਮ ਹੋ ਰਿਹਾ ਮਾਨ ਪੜਿਆ ਤੁਸੀਂ ਆਏ ਹੋ ਤੁਸੀਂ ਅਸੀਂ ਨਹੀਂ ਆਉਂਦੇ ਭਾਜੀ ਤੁਸੀਂ ਕਿਹੜੇ ਕਿਹੜੇ ਗਲਤ ਕੀਤਾ ਤੁਸੀਂ ਚੱਕਿਆ ਵਸਤੂ ਚੱਕਿਆ ਹੋਣਾ ਇਹਨਾਂ ਨੂੰ ਬੁਲਾਓ ਮਾਨਸੇਕ ਕਮਿਸ਼ਨ ਨੂੰ ਬੁਲਾਓ ਆਹ ਬੁਲਾਓ ਆ ਤੁਸੀਂ ਦਫਤਰ ਕੰਮ ਕਰਤਾ ਦਫਤਰ ਆ ਤੁਸੀਂ ਉੱਥੇ ਬੰਦੇ ਜਾ ਕੇ ਲਿਜੋ ਰਹੇ ਹੋ ਤੁਸੀਂ ਮੌੜਿਆ ਦੇ ਸੋਣਿਆ ਉਹ ਦਫਤਰ ਤੋਂ ਫੋਟੋ ਖਿੱਚ ਦਫਤਰ ਤੋਂ ਉਹ ਸ਼ੀਸ਼ਾ ਤੋੜੋ ਉਹ ਨਹੀਂ ਨਹੀਂ ਜਿਹੜਾ ਕਰਦੇ ਹੋ ਤੁਸੀਂ ਲਾਲ ਨਹੀਂ ਇਹ ਨਹੀਂ ਯਾਰ ਯਾਰ ਕੋਈ ਗੱਲ ਨਹੀਂ ਬਾਈ ਇਲੈਕਸ਼ਨ ਕੇਜਰੀ ਮਾ ਉਹ ਪੰਜਾਬੀਆਂ ਆਈ ਅਸੀਂ ਪੰਜਾਬੀਆਂ ਦੇ ਪਿੱਛੇ ਲੱਗ ਕੇ ਪਿੱਛੇ ਆ ਬੋਲੋ ਆ ਪੰਜਾਬੀਆਂ ਦਾ ਹੱਕ ਮੰਗਦਾ ਆ ਪਕੜਾ ਬੋਲੋ ਸਾਡੀ ਨਾ ਪੰਜਾਬੀਆਂ ਮੈਂ ਪਾਣੀ ਪੀ ਆ ਤੇ ਯਾਰ ਮੈਂ ਨਹੀਂ ਆਈ ਸੀ ਪੰਜਾਬੀ ਨਹੀਂ ਉਹਦਾ ਸੁਤੇ ਆਈ ਨਹੀਂ ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਉਹ ਦਸਤਰ ਕੀ ਮੈਂ ਅੰਦਰ ਕਰਕੇ ਸਰ ਮੈਨੂੰ ਮੈਂਬਰ ਅਡਰੈਸ ਦਿਖਾ ਦਿਓ ਬੰਦੇ ਤਿੰਨ ਚੱਕਰ ਵਿੱਚ ਆ ਰਹੇ ਨੇ ਹਜ਼ਾਰ ਬੰਦੇ ਨੇ ਦੇਖਿਆ ਇੱਥੇ ਅਪਾਰਟਮੈਂਟ ਰੇਟ ਪਈ ਆ ਕਿਹਨੇ ਆਇਆ ਸਭ ਤੁਸੀਂ ਤੁਹਾਨੂੰ ਲੰਮਾ ਭਾਗੇ ਚੱਕੇ ਲੱਗੇ ਨਹੀਂ ਕੋਈ ਕ੍ਰਿਮੀਨਲ ਹੈ ਇਹ ਸਵੇਰ ਕੰਡੇ ਦਾ ਪਹੁੰਚਿਆ ਇੱਥੇ ਕਿੰਨਾ ਨਾ ਤੁਹਾਡੇ ਕਿੰਨਾ ਨੇ ਲੱਗਰ ਆ ਜਿੰਨੇ ਆਹ ਸਾਇਕ ਇਧਰ ਹੋ ਜਾ ਭਾਜੀ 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 ਵੇਖੋ ਤਨ ਕੀ ਗੱਲ ਹੋ ਗਈ ਸਰ ਕੀ ਮੈਚ ਕੀ ਆ ਜੀ ਕਹਿੰਦੇ ਦਫਤਰ ਦਫਤਰ ਤੋੜਿਆ ਕੋਈ ਰੋਕ ਲੱਗ ਰੇ ਆ ਰਸਨ ਮੁਸੰਦੀ ਬੌਂਡਰਾਂ ਦੇ ਦੇਖ ਪਾਉਂਦੇ ਆ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਆ ਦਿਖਾਓ ਸਰ ਕਿਹੜੀ ਚਿੱਠੀ ਆ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸ਼ੂਚੀ ਦੇ ਪੇਜ ਤੋਂ ਸ਼ੇਰੂ ਮੇਰਾ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੀਟ ਲਿਖ ਰਹੇ ਨੇ ਨਵੀਂ ਕੰਪਲੀਟ ਹੁਣੇ ਕੰਪਲੀਟ ਲਿਖ ਰਹੇ ਨੇ ਹੁਣੇ ਕੰਪਲੀਟ ਲਿਖ ਰਹੇ ਆ ਕਿਹੜੀ ਕੰਪਲੀਟ ਆ ਹਾ ਹੁਣੇ ਕੰਪਲੀਟ ਲਿਖੀ ਆ ਤੁਸੀਂ ਹੁਣੇ ਕੰਪਲੀਟ ਲਿਖੀ ਆ ਤੁਸੀਂ ਹੁਣੇ ਕੰਪਲੀਟ ਲਿਖੀ ਆ ਹੁਣੇ ਹੁਣੇ ਪਾਇਆ ਚਿੱਠੀ ਨੰਬਰ ਡੈਰੀ ਨੰਬਰ ਹੁਣੇ ਪਾਇਆ

ਮਰਦਾਬਾਦ ਮਰਦਾਬਾਦ ਬੰਦ ਨੇ ਪਾਣੀ ਰਹਿ ਤਾ ਨਹੀਂ ਪਾਏ ਨਾ ਆ ਮੈਂ ਕਿਹਨੂੰ ਪਤਾ ਨਹੀਂ ਕੀ ਆ ਓਏ ਸਾਡੇ ਤੇ ਗੁੱਸਾ ਕਿੱਲਾ ਸਾਡੇ ਤੇ ਪੰਜਾਬੀਆਂ ਦਾ ਤੁਸੀਂ ਲੱਗਿਓ ਦੱਲੀਆਂ ਨੇ ਮਗਰਿਆ ਆਪਣੀ ਓਏ ਮਜਾ ਕੱਲ ਤੇ ਸਿੱਧੀ ਰੋਡ ਤੇ ਪੰਜਾਬ ਦੀ ਉਹ ਨਾ ਯਾਰ ਮੈਂ ਕਿਹਾ ਮੈਂ ਕਰ ਰਿਹਾ ਰਿਕਾਰਡਿੰਗ ਉੱਥੇ ਪੇਡਮੈਂਟ ਉਹ ਭਾਈ ਪਰਿਆਡੋ ਜੇ ਇੱਕ ਮਿੰਟ ਕਿੱਥੇ ਨਹੀਂ ਆਏ ਭਾਈ ਇੱਕ ਕਰਾਓ ਉੱਥੇ ਪੇਡਮੈਂਟ ਰੇਰ ਬਈ ਕਿੱਥੇ ਨਹੀਂ ਆਏ ਉੱਥੇ ਸੁੱਤੇ ਰਹੇ ਅਸੀਂ ਉਹਨਾਂ ਦਾ ਨਸ਼ਾ ਵੇਚਦੇ ਵੇਚ ਕੀ ਗੱਲ ਉਹ ਸਾਡੇ ਪੰਜਾਬੀ ਮਾਰ ਦਿੰਦੇ ਆ ਕੀ ਹੋਇਆ ਕੀ ਆ ਸਾਨੂੰ ਹੱਥ ਪਾਣਗੇ ਫੱਕਾ ਪਿਆ ਕੋਈ ਦਫ਼ਤਰ ਤੋਂ ਕੋਈ ਦਫ਼ਤਰ ਤੋਂ ਸਾਡਾ ਲੋਕ ਤੋੜਿਆ ਤਾਂ ਕਹਿੰਦਾ ਕੱਢਿਆ ਵਾਲੇ ਲੱਖਣ ਨੂੰ ਹੱਥ ਬੰਦੇ ਨੇ ਹੱਥ ਮਾਣਾ ਫੱਕਾ ਨਹੀਂ ਪਿਆ ਜੇ ਉਹਨਾਂ ਨੂੰ ਤੋੜਿਆ ਆ ਦਿਨਾਂ ਦੇ ਦਾਂਗੇ ਬੰਦੇ ਨੂੰ ਉੱਪਰ ਆ ਕੇ ਲੈ ਚੁੱਪ ਚੁੱਪ ਬੁਲਾ ਰਹੇ ਹਨ ਪਿਆਦੇ ਕਾਂਗਰਸ ਵਾਲਿਆਂ ਨੂੰ ਕਹਿ ਕਿਉਂ ਚਲਿਏ ਸਾਰੇ ਮੀਡੀਆ ਸਾਰੇ ਮੀਡੀਆ ਨੂੰ ਬੁਲਾਉ ਇਸੇ ਨੂੰ ਬੇਨਤੀ ਹੈ ਜੀ ਜ਼ੋਹਰ ਨਗਰ ਦੇ ਵਿੱਚ ਖੜਿਆ ਹੈ ਸ਼੍ਰੀ ਭਾਰਤੀ ਜਨਾਬ ਸਿੰਘ ਜੀ ਜਿਹੜਾ ਆਪਣੇ ਆਪ ਨੂੰ ਪੰਜਾਬ